ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ ਪੰਜਾਬ ਦਾ ਵਿਧਾਨ ਸਭਾ ਸੈਸ਼ਨ ਬੁਲਾਇਆ ਗਿਆ ਸੀ ਅੱਜ। ਪਹਿਲੇ ਦਿਨ ਸ਼ਰਧਾਂਜਲੀਆਂ ਵਾਲਾ ਸੈਸ਼ਨ ਰਿਹਾ। ਅਹਿਮਦਾਬਾਦ ਪਲੇਨ ਹਾਦਸੇ ਦੇ ਮ੍ਰਿਤਕਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਸੁਖਦੇਵ ਸਿੰਘ ਢੀਂਡਸਾ ਨੂੰ ਵੀ ਸ਼ਰਧਾਂਜਲੀ ਦਿੱਤੀ ਗਈ। ਆਮ ਆਦਮੀ ਪਾਰਟੀ ਵਿਧਾਇਕ ਤੇ ਮੰਗ ਤੇ ਸ਼ਰਧਾਂਜਲੀ ਦਿੱਤੀ ਗਈ ਹੈ। ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਨੂੰ ਵੀ ਸ਼ਰਧਾਂਜਲੀ ਦਿੱਤੀ ਗਈ ਹੈ। ਵਿਧਾਨ ਸਭਾ ਦੀ ਕਾਰਵਾਈ ਕੱਲ 11 ਵਜੇ ਤੱਕ ਮੁਲਤਵੀ ਕਰ ਦਿੱਤੀ ਗਈ ਹੈ। ਤਾਂ ਅੱਜ ਸ਼ਰਧਾਂਜਲੀਆਂ ਵਾਲਾ ਸੈਸ਼ਨ ਰਿਹਾ ਤੇ ਮੌਨ ਰੱਖਿਆ ਗਿਆ ਸੀਗਾ ਸਾਰਿਆਂ ਦੇ ਵੱਲੋਂ। ਅਹਿਮਦਾਬਾਦ ਪਲੇਨ ਹਾਦਸੇ ਦੇ ਮ੍ਰਿਤਕਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਸੁਖਦੇਵ ਸਿੰਘ ਢੀਂਡਸਾ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਦੀ ਵਿਧਾਇਕ ਦੀ ਮੰਗ ਤੇ ਸ਼ਰਧਾਂਜਲੀ ਅਰਪਿਤ ਕੀਤੀ ਗਈ ਹੈ। ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਨੂੰ ਵੀ ਸ਼ਰਧਾਂਜਲੀ ਦਿੱਤੀ ਗਈ। ਵਿਧਾਨ ਸਭਾ ਦੀ ਕਾਰਵਾਈ ਹੁਣ ਕੱਲ 11 ਵਜੇ ਤੱਕ ਮੁਲਤਵੀ ਕਰ ਦਿੱਤੀ ਗਈ ਹੈ। ਤਾਂ ਅੱਜ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਸੀਗਾ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਸ਼ਰਧਾਂਜਲੀ ਅਰਪਿਤ ਕੀਤੀ ਗਈ। ਅਹਿਮਦਾਬਾਦ ਪਲੇਨ ਹਾਦਸੇ ਦੇ ਮ੍ਰਿਤਕਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਸੁਖਦੇਵ ਸਿੰਘ ਢੀਂਡਸਾ ਨੂੰ ਸ਼ਰਧਾਂਜਲੀ ਦਿੱਤੀ ਗਈ। ਆਮ ਆਦਮੀ ਪਾਰਟੀ ਵਿਧਾਇਕ ਦੀ ਮੰਗ ਤੇ ਸ਼ਰਧਾਂਜਲੀਆਂ ਦਿੱਤੀਆਂ ਗਈਆਂ ਨੇ। ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਨੂੰ ਵੀ ਸ਼ਰਧਾਂਜਲੀ ਅਰਪਿਤ ਕੀਤੀ ਗਈ ਹੈ। ਵਿਧਾਨ ਸਭਾ ਦੀ ਕਾਰਵਾਈ ਕੱਲ 11 ਵਜੇ ਤੱਕ ਹੁਣ ਮੁਲਤਵੀ ਕਰ ਦਿੱਤੀ ਗਈ ਹੈ। ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਅਨਮੋਲ ਗੁਲਾਟੀ ਜੁੜ ਗਏ ਨੇ। ਅਨਮੋਲ, ਕੀ ਕੁਝ ਜਾਣਕਾਰੀ? ਅੱਜ ਵਿਧਾਨ ਸਭਾ ਦਾ ਸੈਸ਼ਨ ਸੀ ਜਿਸ ਦੇ ਵਿੱਚ ਸਭ ਤੋਂ ਪਹਿਲਾਂ ਸ਼ਰਧਾਂਜਲੀ ਅਰਪਿਤ ਕੀਤੀ ਗਈ ਹੈ ਤੇ ਜਿਹੜੇ ਸਿਆਸਤਦਾਨ ਜਿਨ੍ਹਾਂ ਦਾ ਸਵਰਗਵਾਸ ਹੋ ਚੁੱਕਿਆ ਹੈ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਗਈ।
ਬਿਲਕੁਲ, ਦੇਖੋ, ਸਭ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ ਸਪੈਸ਼ਲ ਇਜਲਾਸ ਜੋ ਕੀ ਹੈ ਇਹ ਪੰਜਾਬ ਵਿਧਾਨ ਸਭਾ ਦਾ ਬੁਲਾਇਆ ਗਿਆ ਸੀਗਾ। 2 ਦਿਨ ਦਾ ਵਿਧਾਨ ਸਭਾ ਇਜਲਾਸ ਹੈ, ਜਿਸ ਦੇ ਵਿੱਚ ਮੁੱਖ ਤੌਰ ਤੇ ਜੋ ਕੀ ਹੈ ਸ਼ੁਰੂਆਤ ਕੀਤੀ ਗਈ ਸ਼ਰਧਾਂਜਲੀਆਂ ਦੇ ਨਾਲ ਤੇ ਉਸ ਤੋਂ ਬਾਅਦ, ਕਿਉਂਕਿ ਦੇਖੋ, ਪੰਜਾਬ ਦੇ ਵਿੱਚ ਪੁਸ਼ਪਾ ਜੋ ਬੇਅਦਬੀਆਂ ਨੇ ਉਹ ਕੋਈ ਸਿਰਫ ਇੱਕ ਪੋਲੀਟੀਕਲ ਮੈਟਰ ਨਹੀਂ ਹੈ, ਇੱਕ ਰਿਲੀਜੀਅਸ ਸੈਂਟੀਮੈਂਟਸ ਨੂੰ ਹਰਟ ਕਰਨ ਦਾ ਇਸ਼ੂ ਹੈ ਜੋ ਕਿ ਪੰਜਾਬ ਦੇ ਵਿੱਚ ਬਾਰ-ਬਾਰ ਦੇਖਣ ਨੂੰ ਮਿਲ ਰਿਹਾ, ਜਿਸ ਦੇ ਕਰਕੇ ਹੁਣ ਪੰਜਾਬ ਸਰਕਾਰ ਵੱਲੋਂ ਇਸ ਦੇ ਉੱਪਰ ਸਟ੍ਰਿਕਟ ਕਾਨੂੰਨ ਜੋ ਕਿ ਹੈ ਲਿਆਉਣ ਦੀ ਗੱਲ ਕੀਤੀ ਜਾ ਰਹੀ ਹੈ। ਇਹ ਜੋ ਕਿ ਬਹੁਤ ਅਹਿਮ ਸੈਸ਼ਨ ਹੋਣ ਜਾ ਰਿਹਾ ਪੂਰੇ ਪੰਜਾਬ ਦੇ ਲਈ, ਕਿਉਂਕਿ ਰਿਲੀਜੀਅਸ ਸੈਂਟੀਮੈਂਟਸ ਨੂੰ ਹਰਟ ਕਰਨ ਦੀ ਗੱਲ ਹਮੇਸ਼ਾ ਜੋ ਕਿ ਉਹ ਕੀਤੀ ਜਾਂਦੀ ਹੈ ਔਰ ਕਈ ਵਾਰੀ ਇਹ ਵੇਖਣ ਨੂੰ ਮਿਲਿਆ ਕਿ ਰਿਲੀਜੀਅਸ ਸੈਂਟੀਮੈਂਟਸ ਜੋ ਕਿ ਉਹ ਹਰਟ ਹੋਏ। ਕੈਬਨਿਟ ਮੰਤਰੀ ਬਰਿੰਦਰ ਗੋਇਲ ਜੀ ਸਾਡੇ ਨਾਲ ਮੌਜੂਦ ਨੇ। ਮੰਤਰੀ ਸਾਹਿਬ, ਇਹ ਸੈਸ਼ਨ ਜੋ ਕਿ ਉਹ ਕਿੰਨਾ ਕੁ ਜ਼ਿਆਦਾ ਇੰਪੋਰਟੈਂਟ ਹੈ? ਕਿਉਂਕਿ ਤੁਸੀਂ ਦੇਖਿਆ ਪਿਛਲੇ ਕੁਝ ਦਿਨਾਂ ਦੇ ਵਿੱਚ, ਕੁਝ ਸਮੇਂ ਦੇ ਵਿੱਚ ਬੇਅਦਬੀ ਦੇ ਕਈ ਮਾਮਲੇ ਸਾਹਮਣੇ ਆਏ, ਬਾਅਦ 'ਚ ਉਹਨਾਂ ਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਟਾਲ ਦਿੱਤਾ ਜਾਂਦਾ ਸੀਗਾ, ਲੇਕਿਨ ਰਿਲੀਜੀਅਸ ਸੈਂਟੀਮੈਂਟਸ ਹਰਟ ਹੋਣਾ, ਪੰਜਾਬ ਇੱਕ ਰਿਲੀਜੀਅਸ ਸਟੇਟ ਹੈ, ਇਮੋਸ਼ਨਲ ਜੋ ਕਿ ਹੈ ਇਮੋਸ਼ਨਲ ਤਰੀਕੇ ਦੇ ਨਾਲ ਆਪਣੇ ਧਰਮ ਦੇ ਨਾਲ ਅਸੀਂ ਜੁੜੇ ਹੋਏ ਹਾਂ, ਲੇਕਿਨ ਜਿਸ ਤਰੀਕੇ ਨਾਲ ਬਾਰ-ਬਾਰ ਬੇਅਦਬੀਆਂ ਹੋ ਰਹੀਆਂ, ਉਸ ਦੇ ਲਈ ਇਹ ਸੈਸ਼ਨ ਕਿੰਨਾ ਕੁ ਜ਼ਿਆਦਾ ਜ਼ਰੂਰੀ ਹੈ?
ਦੇਖੋ, ਬੇਅਦਬੀਆਂ ਹੋ ਰਹੀਆਂ ਨੇ, ਬਹੁਤ ਮਾੜੀ ਗੱਲ ਹੈ, ਬਹੁਤ ਦੁਖਦ ਗੱਲ ਹੈ, ਕਿਉਂਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੇ ਔਰ ਪੰਜਾਬ ਦੇ ਲੋਕ ਸਰਬੱਤ ਦਾ ਭਲਾ ਚਾਹੁਣ ਵਾਲੇ ਲੋਕ ਨੇ। ਇੱਥੇ ਕਦੇ ਕੋਈ ਨਹੀਂ ਕਿਸੇ ਧਰਮ ਦੀ ਬੇਅਦਬੀ ਕਰਨੀ ਚਾਹੁੰਦਾ। ਸੋ ਸਭ ਧਰਮਾਂ ਦਾ ਸਤਿਕਾਰ ਬਣਿਆ ਰਹੇ, ਇਸ ਦੇ ਲਈ ਸਰਕਾਰ ਜੋ ਮਹਿਸੂਸ ਕਰ ਰਹੀ ਹੈ, ਵੈਸੇ ਅੱਜ ਕੈਬਨਿਟ ਦੇ ਵਿੱਚ ਆਣੀ ਹੈ ਗੱਲ, ਕੱਲ੍ਹ ਨੂੰ ਸੈਸ਼ਨ ਦੇ ਵਿੱਚ ਆਏਗੀ, ਉਸ ਤੋਂ ਬਾਅਦ ਹੀ ਮੈਂ ਇਸ ਬਾਰੇ ਕੁਝ ਕਹਿ ਸਕਾਂਗਾ। ਪਰ ਮੈਂ ਨਿੱਜੀ ਤੌਰ ਤੇ ਇਹ ਵਿਚਾਰ ਹੈ ਮੇਰਾ ਕਿ ਬੇਅਦਬੀਆਂ ਨਹੀਂ ਹੋਣੀਆਂ ਚਾਹੀਦੀਆਂ ਤੇ ਅਜਿਹੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਹੈ।
ਤਾਂ ਬਿਲਕੁਲ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਸਖਤ ਕਾਨੂੰਨ ਵੀ ਜੋ ਕਿ ਸਰਕਾਰ ਲਿਆਉਣ ਜਾ ਰਹੀ ਹੈ। ਇਹ ਇਸ਼ੂ ਇਹੋ ਜਿਹਾ ਸ਼ਾਇਦ ਜਿਸ ਤੇ ਪੋਲਿਟਿਕਸ ਨਹੀਂ ਹੋਣੀ ਚਾਹੀਦੀ। ਤਾਂ ਮੰਤਰੀ ਸਾਹਿਬ, ਇਸ ਇਸ਼ੂ ਤੇ ਵੀ ਬਾਰ-ਬਾਰ ਜੋ ਕਿ ਵਿਰੋਧੀ ਧਿਰ ਵੱਲੋਂ ਸਵਾਲ ਚੱਕੇ ਜਾ ਰਹੇ ਹਨ ਸੱਤਾ ਧਿਰ ਤੇ। ਇਸ ਇਸ਼ੂ ਤੇ ਵੀ ਇਹ ਕਿਹਾ ਜਾ ਰਿਹਾ ਕਿ ਜੋ ਕੀ ਹੈ ਸਦਨ ਦੀ ਕਾਰਵਾਈ ਨੂੰ ਵਧਾਉਣਾ ਚਾਹੀਦਾ ਹੈ, ਹਾਲਾਂਕਿ ਜਦਕਿ ਸਪੈਸ਼ਲ ਸੈਸ਼ਨ ਹੈ। ਕਿਵੇਂ ਦੇਖਦੇ ਹੋ ਤੁਸੀਂ ਕਿ ਇਸ ਵਕਤ ਆਪੋਜੀਸ਼ਨ ਕਿਸ ਤਰੀਕੇ ਦੀ ਭੂਮਿਕਾ ਜੋ ਕਿ ਉਹ ਨਿਭਾ ਰਹੇ ਹੈ?
ਆਪੋਜੀਸ਼ਨ ਦੀ ਭੂਮਿਕਾ ਬਿਲਕੁਲ ਨਿੰਦਣਯੋਗ ਹੈ, ਨੈਗੇਟਿਵ ਹੈ। ਜੇ ਅਸੀਂ ਬੇਅਦਬੀ ਤੇ ਇਹ ਕਹਿ ਰਹੇ ਨੇ ਕਿ ਅਸੀਂ ਕਾਨੂੰਨ ਲਿਆ ਰਹੇ ਹਾਂ, ਤਾਂ ਇਹਨਾਂ ਨੂੰ ਖੁਸ਼ੀ ਹੋਣੀ ਚਾਹੀਦੀ ਹੈ ਇਸ ਗੱਲ ਦੀ। ਜਾਂ ਇਹ ਬੇਅਦਬੀ ਦੇ ਹੱਕ 'ਚ ਨੇ, ਫਿਰ ਆਪਦਾ ਵਿਚਾਰ ਕੱਲ੍ਹ ਨੂੰ ਦੱਸ ਦੇਣ ਉੱਥੇ ਜੇ ਆਏਗਾ ਉੱਥੇ, ਜੇ ਨਹੀਂ ਇਸ ਦੇ ਹੱਕ ਦੇ ਵਿੱਚ ਵਿਰੋਧ ਕਰ ਲੈਣ ਇਹ। ਸੋ ਬੜੀ ਹੈਰਾਨੀ ਦੀ ਗੱਲ ਆ ਕਿ ਜੇ ਕੋਈ ਚੰਗਾ ਕਾਨੂੰਨ ਲਿਆਂਦਾ ਜਾ ਰਿਹਾ, ਸਭ ਧਰਮਾਂ ਦਾ ਸਤਿਕਾਰ ਬਣਿਆ ਰਹੇ, ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ, ਤਾਂ ਇਹਨਾਂ ਨੂੰ ਅੱਗੇ ਹੋਣਾ ਚਾਹੀਦਾ। ਇਹਨਾਂ ਲਵੇ ਕੋਈ ਮੁੱਦਾ ਨਹੀਂ ਹੈ ਅਸਲ ਦੇ ਵਿੱਚ। ਇਹ ਇਸ ਤਰ੍ਹਾਂ ਦੀਆਂ ਗੱਲਾਂ ਸਰਕਾਰ ਦੀ ਹਰ ਗੱਲ ਤੇ ਸਰਕਾਰ ਦੀ ਤੇ ਇਹਨਾਂ ਨੇ ਕਿੰਤੂ ਪਰੰਤੂ ਕਰਨਾ, ਮੈਂ ਸਮਝਦਾ ਇਹਨਾਂ ਦੀ ਸੋਚ ਹੈ ਜਿਹੜੀ, ਪਰ ਉਹ ਨਹੀਂ ਚਾਹੀਦਾ। ਵਿਰੋਧੀ ਧਿਰ ਦਾ ਜੇ ਵਿਰੋਧ ਕਰਨਾ ਕਿਸੇ ਲੌਜਿਕ ਦੇ ਨਾਲ ਕਰੋ, ਹੋਣਾ ਚਾਹੀਦਾ ਵਿਰੋਧ, ਕੋਈ ਕਮੀ ਹੈ ਸਾਡੇ ਕੋਲ?
ਜਿਵੇਂ ਪਾਣੀਆਂ ਦੇ ਮੁੱਦੇ ਤੇ ਪੰਜਾਬ ਦੀ ਸਾਰੀ ਪਾਰਟੀਆਂ ਇਕੱਠੀ ਹੋਈ, ਤੇ ਤੁਹਾਨੂੰ ਲੱਗਦਾ ਨਹੀਂ ਇਸ ਮੁੱਦੇ ਤੇ ਵੀ ਹੋਣਾ ਚਾਹੀਦਾ, ਜਾਂ ਫਿਰ ਕਿਸੇ ਨੂੰ ਕੋਈ ਖੌਫ ਸਤਾ ਰਿਹਾ, ਕੋਈ ਡਰ ਸਤਾ ਰਿਹਾ?
ਦੇਖੋ, ਇਹ ਵੀ ਕਹਿ ਸਕਦਾ ਤੇ ਪਾਣੀਆਂ ਦੇ ਮੁੱਦੇ ਤੇ ਇਕੱਠੇ ਤਾਂ ਹੋਏ, ਪਰ ਪੂਰੀ ਤਰ੍ਹਾਂ ਮਨੋਂ ਨਹੀਂ ਹੋਏ। ਕਿਸੇ ਨੇ ਕੁਛ ਕਹਿਤਾ, ਕਿਸੇ ਨੇ ਕੁਛ ਕਹਿਤਾ। ਤੇ ਜਦੋਂ ਅਸੀਂ ਚਲੋ ਸੈਸ਼ਨ ਦੇ ਵਿੱਚ ਕਰ ਲਈ ਗੱਲ ਸਾਨੇ, ਤੇ ਜੇ ਪ੍ਰੈਕਟੀਕਲੀ ਪਾਣੀ ਰੋਕਣ ਦੀ ਗੱਲ ਆ ਗਈ ਤੀ, ਕੇਂਦਰ ਸਰਕਾਰ ਸਿਰਫ ਤੇ ਸਿਰਫ ਸੱਤਾ ਦੇ ਜ਼ੋਰ ਤੇ, ਤਾਕਤ ਦੇ ਜ਼ੋਰ ਤੇ BBMB ਨੂੰ ਇੱਕ ਮੋਹਰਾ ਬਣਾ ਕੇ ਧੱਕੇ ਨਾਲ ਜਿਹੜਾ ਪਾਣੀ ਆ ਉਹ ਲੈ ਕੇ ਜਾਣਾ ਚਾਹੁੰਦੀ ਸੀ, ਤੇ ਉਸ ਸਮੇਂ ਪਹਿਰਾ ਤਾਂ ਅਸੀਂ ਦਿੱਤਾ ਉੱਥੇ, ਉੱਥੇ ਕਿਉਂ ਨਹੀਂ ਨਾਲ ਗਏ? ਇਹ ਪਾਣੀ ਤਾਂ ਪੰਜਾਬ ਦਾ ਸੀ ਜਿਹੜਾ ਦੂਜੇ ਕੇਂਦਰ ਸਰਕਾਰ ਧੱਕੇ ਨਾਲ ਹਰਿਆਣੇ ਨੂੰ ਦੇਣਾ ਚਾਹੁੰਦੀ ਸੀ, ਤੇ ਇਕੱਲੇ ਸਾਡੇ ਖੇਤਾਂ ਨੂੰ ਥੋੜ੍ਹੇ ਲੱਗਣਾ ਸੀ, ਉੱਥੇ ਨਹੀਂ ਗਏ ਇਹ। ਸੋ ਉਸ ਗੱਲ ਤੋਂ ਜ਼ਾਹਰ ਹੁੰਦਾ ਹੈ ਕਿ ਦੋਗਲੀਆਂ ਗੱਲਾਂ ਸੀ ਇਹਨਾਂ ਦੀਆਂ। ਇੱਥੇ ਕੁਝ ਕਹਿ ਨਹੀਂ ਸਕਦੇ ਤੇ ਕੋਈ ਲੋਕਾਂ ਤੋਂ ਡਰਦੇ ਸੀ, ਪਰ ਪ੍ਰੈਕਟੀਕਲੀ ਇਹਨਾਂ ਨੇ ਕੁਝ ਨਹੀਂ ਕੀਤਾ। ਕਰਨਾ ਚਾਹੀਦਾ।
ਨਹੀਂ, ਵਿਰੋਧ ਕਿਉਂ ਹੋ ਰਿਹਾ? ਕੋਈ ਡਰ ਤਾਂ ਨਹੀਂ ਸਤਾ ਰਿਹਾ ਕਿਸੇ ਨੂੰ ਕਿਤੇ? ਕਿਉਂਕਿ ਦੇਖੋ, ਜੇ ਸਟ੍ਰਿਕਟ ਸਜ਼ਾ ਜਾਂ ਇਸ ਮਾਮਲੇ ਨੂੰ ਲੈ ਕੇ ਜੋ ਕੀ ਹੈ ਕਾਨੂੰਨ ਸਖਤ ਬਣਾਏ ਜਾਣਗੇ, ਤਾਂ ਸ਼ਾਇਦ ਕੁਝ ਲੋਕ ਜੋ ਕੀ ਹੈ ਇਸ ਚੀਜ਼ ਦੀ ਚਪੇਟ ਦੇ ਵਿੱਚ ਆਉਂਦੇ ਹੋਏ ਨਜ਼ਰ ਆਣਗੇ, ਲੱਗਦਾ ਤੁਹਾਨੂੰ?
ਦੇਖੋ, ਜੋ ਗਲਤ ਕੰਮ ਕਰਨਗੇ ਉਹ ਚਪੇਟ ਦੇ ਵਿੱਚ ਤਾਂ ਆਉਣਗੇ ਹੀ। ਬਾਕੀ ਇਹਨਾਂ ਨੂੰ ਕੀ ਡਰ ਸਤਾ ਰਿਹਾ, ਇਹੀ ਜਾਣਦੇ ਨੇ। ਮੈਂ ਸਮਝਦਾ ਵੀ ਬਿਲਕੁਲ ਖੁੱਲ੍ਹੇ ਦਿਲ ਨਾਲ, ਕਿਉਂਕਿ ਪੰਜਾਬ ਦੀ ਇੱਕ ਇਹ ਮੈਂ ਸਮਝਦਾ ਕਿ ਬਹੁਤ ਵੱਡਾ ਇਸ਼ੂ ਹੈ। ਪੰਜਾਬ ਦੇ ਲੋਕ ਅਮਨ ਪਸੰਦ ਲੋਕ ਨੇ ਤੇ ਉੱਥੇ ਜੀ ਕੋਈ ਘਟਨਾ ਨਹੀਂ ਹੋਣੀ ਚਾਹੀਦੀ, ਤੋ ਇਸ ਦੇ ਲਈ ਸਾਰੇ ਲੋਕਾਂ ਨੂੰ ਰਲ ਕੇ ਕੰਮ ਕਰਨਾ ਚਾਹੀਦਾ, ਕਿਸੇ ਤੋਂ ਡਰਨਾ ਨਹੀਂ ਚਾਹੀਦਾ, ਮੈਂ ਸਮਝਦਾ ਹੈ।
ਅੱਛਾ, ਤੁਹਾਨੂੰ ਇਹ ਲੱਗਦਾ ਕਿ ਜੋ ਬੇਅਦਬੀਆਂ ਹੁੰਦੀਆਂ ਪੰਜਾਬ ਦੇ ਵਿੱਚ ਕਈ ਵਾਰੀ ਵੇਖਣ ਨੂੰ ਮਿਲਿਆ, ਇਹ ਕਿਤੇ ਨਾ ਕਿਤੇ ਇਸ ਦੇ ਵਿੱਚ ਪੋਲੀਟੀਕਲ ਸਪੋਰਟ ਜਾਂ ਪੋਲੀਟੀਕਲ ਇੰਟਰਫੇਰੈਂਸ ਵੀ ਜ਼ਰੂਰ ਹੁੰਦੀ ਹੈ?
ਦੇਖੋ, ਹੁੰਦੀ ਰਹੀ ਹੈ, ਇਹ ਸਾਰੇ ਜਾਣਦੇ ਆ, ਮੈਂ ਇਸ ਗੱਲ ਦੀ ਵਿਸਥਾਰ 'ਚ ਨਹੀਂ ਜਾਂਦਾ, ਪਰ ਨਹੀਂ ਹੋਣੀ ਚਾਹੀਦੀ। ਜੋ ਕਿਸੇ ਧਰਮ ਨੂੰ ਬੇਅਦਬੀ ਕਰਦਾ ਕਿਸੇ ਧਰਮ ਦੀ, ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਬਹੁਤ ਬਹੁਤ ਧੰਨਵਾਦ ਜੀ। ਤਾਂ ਪੁਸ਼ਪਾ, ਦੇਖੋ, ਪੋਲਿਟਿਕਸ ਜੋ ਕੀ ਹੈ ਉਹ ਜੋ ਕੀ ਹੈ ਸਟੇਟ ਦੇ ਵਿੱਚ ਹੁੰਦੀ ਹੈ ਤੇ ਹੋਣੀ ਵੀ ਚਾਹੀਦੀ ਹੈ, ਲੇਕਿਨ ਰਿਲੀਜੀਅਸ ਸੈਂਟੀਮੈਂਟਸ ਨੂੰ ਹਰਟ ਕਰਨਾ ਜੋ ਕੀ ਹੈ ਕਾਫੀ ਜ਼ਿਆਦਾ ਗਲਤ ਹੈ, ਜਿਸ ਦੇ ਕਰਕੇ ਸਟੇਟ ਵੱਲੋਂ ਖਾਸ ਤੌਰ ਤੇ ਕਾਨੂੰਨ ਹੁਣ ਜੋ ਕੀ ਹੈ ਲਿਆਏ ਜਾ ਰਹੇ, ਜਿਸ ਦੇ ਵਿੱਚ ਸਖਤ ਸਜ਼ਾ ਜੋ ਕੀ ਹੈ ਉਹ ਮਿਲੂਗੀ।
ਜੀ
ਫਾਸਟ ਟਰੈਕ ਤਰੀਕੇ ਦੇ ਨਾਲ ਇਹ ਕੋਰਟ ਚੱਲਣਗੇ ਤੇ ਸਖਤ ਸਜ਼ਾ ਜੋ ਕੀ ਹੈ ਉਹ ਮਿਲੂਗੀ। ਕਿਤੇ ਨਾ ਕਿਤੇ ਇਹ ਕਿਹਾ ਜਾ ਸਕਦਾ ਹੈ ਕਿ ਪੋਲਿਟਿਕਸ ਦੇ ਵਿੱਚ ਜੋ ਕੀ ਹੈ ਰਿਲੀਜੀਅਸ ਸੈਂਟੀਮੈਂਟਸ ਨੂੰ ਇਨਕਲੂਡ ਕਰਕੇ, ਲੋਕਾਂ ਦੇ ਹਰਟ ਕਰਕੇ, ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਕੋਸ਼ਿਸ਼ਾਂ ਕੀਤੀਆਂ ਜਾ ਰਹੀ ਸੀਗੀਆਂ ਕਿ ਉਸ ਨੂੰ ਪੋਲਿਟਿਕਸ ਦਾ ਜੋ ਕੀ ਹੈ ਮੋਟਿਵ ਆਪਣਾ ਇਹੋ ਜਿਹੀ ਬੇਅਦਬੀਆਂ ਦੇ ਪਿੱਛੇ ਆਪਣਾ ਮੋਟਿਵ ਕਲੀਅਰ ਕੀਤਾ ਜਾਵੇ, ਉਹਨਾਂ ਦੇ ਉੱਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਠੱਲ ਪੈਂਦੀ ਹੋਈ ਜ਼ਰੂਰ ਨਜ਼ਰ ਆਏਗੀ, ਕਿਉਂਕਿ ਕੱਲ ਵਿਧਾਨ ਸਭਾ ਦੇ ਵਿੱਚ ਇਹ ਸਪੈਸ਼ਲ ਬਿੱਲ ਜੋ ਕੀ ਹੈ ਉਹ ਪਾਸ ਹੋਣ ਜਾ ਰਿਹਾ, ਜਿਸ ਤੋਂ ਪਹਿਲਾਂ ਅੱਜ ਕੈਬਨਿਟ ਮੀਟਿੰਗ ਵੀ ਰੱਖੀ ਗਈ ਹੈ, ਜਿਸ ਕੈਬਨਿਟ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਇਹ ਬਿੱਲ ਟੇਬਲ ਕੀਤਾ ਜਾਊਗਾ।
ਜੀ ਜੀ ਠੀਕ ਹੈ ਅਨਮੋਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ, ਤਮਾਮ ਮੁੱਦਿਆਂ ਤੇ ਗੱਲਬਾਤ ਵੀ ਕੀਤੀ।
जो एक व्यापारी का मर्डर कत्ल जो है अबोहर में हुआ था, जब दोषियों के खिलाफ कार्रवाई की गई, जब जिन लोगों ने, जिन गुंडों ने, जिन बदमाशों ने उस व्यापारी का कत्ल किया था, मर्डर किया था, जब उनके खिलाफ कार्रवाई की गई तो मैं समझता हूं बीजेपी के बड़े बड़े नेता तिलमिला गए, बड़े बड़े नेता रोने लगे कि गुंडों के खिलाफ कार्रवाई क्यों कर रहे हो। बहुत सारे नेता दिल्ली से लेके पंजाब तक भारतीय जनता पार्टी के नेता गुंडों का पक्ष करते दिखाई दे रही है, क्योंकि पूरा देश जानता है लॉरेंस बिश्नोई को गुजरात की जेल में किसने बंद किया है। भारतीय जनता पार्टी की सरकार पिछले 30 साल से गुजरात में काम कर रही है और लॉरेंस बिश्नोई को गुजरात में लेके जाया गया और उसके बाद पूरे देश भर में उसका साथ लेके चुन चुन के लोगों को मारा जा रहा है।
चुन चुन के व्यापारियों को मारा जा रहा है ताकि देश में दहशत का माहौल बने। जहां जहां बीजेपी के विपक्ष के पार्टियों के सरकारें हैं, चाहे वो पंजाब है, चाहे कोई और अन्य स्टेट है, वहां वहां उन गुंडों का प्रयोग जो है वो भारतीय जनता पार्टी कर रही है। कल एक नेता इनके दिल्ली के कैबिनेट मंत्री बोल रहे थे कि ये मुकाबला फर्जी है। आज एक पंजाब के नेता बोल रहे थे कि मुकाबला फर्जी है। पर लेकिन आम आदमी पार्टी की सरकार, सरदार भगवंत सिंह मान जी, पंजाब के माननीय मुख्यमंत्री साहब, उन सभी लोगों के खिलाफ सख्त कार्रवाई करेंगे जो पंजाब का लॉ एंड ऑर्डर बिगाड़ने की कोशिश करेंगे, जो पंजाब के किसी भी निहत्थे आदमी को मारने का काम करेंगे, उसके खिलाफ सरकार सख्त कार्रवाई करे। पर लेकिन देश के लोगों को स्पष्ट हो गया कि भारतीय जनता पार्टी गुंडों को बचा रही है। और मुझे तो ऐसा लगता है कि भारतीय जनता पार्टी आने वाले दिनों में अपना एक गुंडों का एक ग्रुप बनाएगी, अपना एक पार्टी का विंग बनाएगी, क्योंकि भारतीय जनता पार्टी का विश्वास जो है वो डेमोक्रेसी में नहीं है। भारतीय जनता पार्टी में मैं समझता हूँ चाहती है कि जितने भी अपोजिशन के स्टेट हैं उनमें गड़बड़ करवा के रखो, उनमें लॉ एंड ऑर्डर की पोजीशन खराब करो।